ਆ ਬੀਜੀ ਬਖਲਾ ਮੰਡਪਰੇ ਸਰਪੰਚ ਜਿਨ੍ਹਾਂ ਦੇ ਵੱਲੋਂ ਜਿਹੜੇ ਮੰਤਰੀ ਸਰਪੰਚ ਨੇ ਟੱਕ ਮਾਰੀ ਗਏ ਖੋਦ ਦੇ ਵਿੱਚ ਸਰ ਇੱਕ ਨਾ ਅਰਨੀ ਵਾਲਾ ਇਲਾਕੇ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਚ ਕਹਿ ਰਹੇ ਕੋਈ ਸਰਪੰਚ ਹੋਰ ਕੁਝ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਰਪੰਚ ਨੇ ਕੋਈ ਬਾਤ ਚੱਕੀ ਉਹਦੇ ਕੋਈ ਪੱਥਰ-ਪੁੱਥਰ ਚੱਲ ਰਹੇ ਐਸ ਤਰ੍ਹਾਂ ਦੀ ਵੀਡੀਓ ਅੱਜ ਮਿਲ ਕੀ ਗਏ ਨੇ ਸਰਪੰਚ ਸਾਹਿਬਾਨ ਉਹਦੇ ਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਮੈਂ ਪੁਲਿਸ ਨੂੰ ਵੀ ਕਨਵਿੰਸ ਕਰਤਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਭਾ ਸਾਰਿਆਂ ਨੂੰ ਮਿਲ ਕੇ ਜਾਗਰੂਤ ਕਰਨ ਪਰ ਜਦੋਂ ਕਿਤੇ ਇਹੋ ਜਿਹਾ ਸਟੇਪੀ ਦਾ ਚੈਕਿੰਗ ਕਰਨੀ ਹੈਗੀ ਆ ਤਾਂ ਪੁਲਿਸ ਨੂੰ ਜੂਲ ਬੁਲਾ ਲਿਆ ਜਾਵੇ ਦੂਜੇ ਪਾਸੇ ਇਹ ਗੱਲ ਹੈਗੀ ਆ ਚਲੋ ਉਹ ਤਾਂ ਚੈੱਕ ਕਰ ਰਹੀ ਸੀ ਉਸ ਤਰ੍ਹਾਂ ਦੀ ਗੱਲ ਲੜਾਈ ਹੋਈ ਉਹ ਉਸ ਐਸ ਐਚਓ ਦਾ ਜਿਹੜਾ ਅਗਲਾ ਐਕਸ਼ਨ ਸੀਗਾ ਉਸ ਤੇ ਸੈਟੀਸਫਾਈ ਨਹੀਂ ਸੀਗੇ ਜੋ ਮੈਂ ਉਹਨੂੰ ਅੱਜ ਹੀ ਮਿਲੇ ਸੀ ਤੇ ਮਨੂੰ ਕਹਿਤਾ ਹੈਗਾ ਕਿ ਉਹ ਬੰਦੇ ਤੇ ਕਾਰਵਾਈ ਹੋਊਗੀ ਠੋਕੇ ਹੋਊਗੀ ਉਹ ਸ਼ਰਾਬ ਦਾ ਕੋਈ ਕਾਰੋਬਾਰ ਕਰ ਰਹੀ ਸੀ ਮੈਂ ਫੜਿਆ ਸੀ ਪਰ ਫਿਰ ਵੀ ਮੇਰੀ ਇੱਕ ਬੇਨਤੀ ਹੈ ਕਿ ਜੇ ਪੁਲਿਸ ਤੁਹਾਡੇ ਨਾਲ ਨਹੀਂ ਜਾਉਗੀ ਫਿਰ ਸਾਨੂੰ ਦੱਸਿਆ ਜਾਵੇ ਪਰ ਐਟ ਲੀਸਟ ਜਦੋਂ ਆਪਾਂ ਜਾਣੇ ਆ ਤੁਹਾਡਾ ਆਪਣਾ ਕੰਮ ਆ ਮਤਾ ਪਾਉਣਾ ਮਤਾ ਪਾ ਕੇ ਆਪਾਂ ਸਾਰੇ ਨੂੰ ਵੇਰ ਕਰ ਦੇਣਾ ਸਾਰੇ ਮਿਲ ਕੇ ਰਲ ਕੇ ਰਹਿਣਾ ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਸਾਨੂੰ ਨਾਲ ਜਾਓ ਅਸੀਂ ਨਾਲ ਸਹਿਯੋਗ ਕਰਾਂਗੇ ਕਾਰਵਾਈ ਕਰਾਂਗੇ ਕਿੱਥੋਂ ਦੀ ਗੱਡੀ ਹੋ ਰਹੀ ਉਹਦੇ ਵਿੱਚ ਕੀ ਰਹਿੰਦਾ ਉਹ ਬੈਟਰ ਰਹਿੰਦਾ ਜਦੋਂ ਆਪਾਂ ਕੋਈ ਇਹੋ ਜਿਹੀ ਕਾਰਵਾਈ ਕਰਦੇ ਆ ਤਾਂ ਕਈ ਵਾਰ ਜਿਹੜਾ ਹੈਗਾ ਉਹ ਦੂਜੇ ਪਾਸੋਂ ਕੋਈ ਸੈਂਟੀਮੈਂਟ ਹੋ ਜਾਈ ਤਾਂ ਫਿਰ ਇੱਕ ਤਰ੍ਹਾਂ ਦਾ ਉਹ ਸਾਰਾ ਜਿਹੜਾ ਹੈਗਾ ਇਲਜ਼ਾਮ ਆ ਜਾਂਦਾ ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਜਿਹੜਾ ਹੈਗਾ ਥੋੜੇ ਯੰਗ ਸਰਪੰਚਾਂ ਵਧੀਆ ਅੱਛੀ ਗੱਲ ਅੱਛੀ ਸੋਚ ਉਨ੍ਹਾਂ ਦੀ ਪਰ ਮੈਂ ਉਹਨਾਂ ਨੂੰ ਵੀ ਸਮਝਾਇਆ ਸੀ ਤੇ ਦੂਜੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਫਿਰ ਇਹਦਾ ਖਰਾਬ ਕਰੂਗਾ ਸਰਪੰਚ ਪੰਚਾਇਤ ਦੇ ਉਲਟ ਜਾਊਗਾ ਸਾਰਿਆਂ ਦੇ ਉਲਟ ਜਾਊਗਾ ਫਿਰ ਉਹ ਬਖਸ਼ਿਆ ਨਹੀਂ ਸਰ ਇਹ ਕਿੱਥੋਂ ਦੀ ਵੀਡੀਓ ਹੈ ਵਾਇਰਲ ਹੋਈ ਜਿਹੜੀ ਤੇ ਚੈੱਕ ਕਰਨੀ ਵਾਲੇ ਦੀ ਆ ਹੋਊਗੀ ਮੇਰੀ ਗੱਲ ਦੀ ਉਹਨਾਂ ਨੂੰ ਮਿਲ ਕੇ ਸੀ